ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਸੇਵਾ ਦੱਸਣੀ ਹੈ, ਕੱਲ ਜੇਠਾ ਐਤਵਾਰ ਹੈ, ਬਹੁਤ ਹੀ ਸਪੈਸ਼ਲ ਇਹ ਦਿਨ ਹੈ ਤੇ ਜੇਠਾ ਐਤਵਾਰ ਤੇ ਜੇਠਾ ਵੀਰਵਾਰ ਜੋ ਆ ਰਿਹਾ ਹੈ, ਇਸ ਦਿਨ ਆਪਾਂ ਸਭ ਜਾਣਦੇ ਹਾਂ ਕਿ ਪੀਰਾਂ ਫਕੀਰਾਂ ਦੀ ਦਰਗਾਹ ਤੇ ਮੇਲੇ ਕਰਾਏ ਜਾਣੇ ਆ ਤੇ ਉੱਥੇ ਵੱਧ ਚੜ੍ਹ ਕੇ ਤੁਸੀਂ ਇਹਨਾਂ ਦੋਨਾਂ ਸੇਵਾ ਵਿੱਚੋਂ ਇੱਕ ਸੇਵਾ ਜ਼ਰੂਰ ਕਰਨ ਦੀ ਕੋਸ਼ਿਸ਼ ਕਰਨੀ। ਇਸ ਸੇਵਾ ਦੇ ਨਾਲ ਰਸਤੇ ਖੁੱਲ੍ਹ ਜਾਂਦੇ ਆ, ਰੁਕਾਵਟਾਂ ਵੀ ਚੱਕ ਹੋ ਜਾਂਦੀਆਂ ਨੇ। ਸੋ ਇਹ ਕਿਹੜੀ ਕਿਹੜੀ ਸੇਵਾ ਹੈ, ਆਪਾਂ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਪਲੀਜ਼ ਪੂਰੀ ਜ਼ਰੂਰ ਸੁਣਨਾ ਜੀ, ਤਾਂਹੀਓ ਗੱਲ ਸਮਝ ਵਿੱਚ ਆਉਂਦੀ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਨਾਲ ਦੀ ਨਾਲ ਆਪਾਂ ਕੱਲ੍ਹ ਦੇ ਦਿਨ ਲਈ ਤੁਹਾਨੂੰ ਖਾਸ ਕਰਮ ਵੀ ਦੱਸਾਂਗੇ, ਕੀ ਕਰਮ ਕੱਲ੍ਹ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਬਹੁਤ ਹੀ ਸਾਲ ਬਾਅਦ ਵੱਡਾ ਦਿਨ ਹੈ ਜਿਹੜਾ ਮਨਾਇਆ ਜਾਂਦਾ ਹੈ, ਜੇਠਾ ਐਤਵਾਰ ਇਸ ਮਹੀਨੇ ਦਾ ਤੇ ਜੇਠਾ ਵੀਰਵਾਰ। ਸੋ ਬਾਕੀ ਇਹ ਜੇਠੇ ਦਿਨਾਂ ਤੇ ਤਾਂ ਸੇਵਾ ਇਸ ਤਰ੍ਹਾਂ ਹੀ ਚੱਲਦੀ ਹੀ ਰਹਿਣੀ ਆ, ਕਿਉਂਕਿ ਆਹ ਪੂਰਾ ਮਹੀਨਾ ਹੀ ਮੇਲੇ ਚੱਲਣੇ ਆ, ਪਰ ਆਹ ਜੋ ਜੇਠਾ ਦਿਨ ਹੈ ਇਹ ਬਹੁਤ ਹੀ ਖਾਸ ਹੁੰਦਾ ਹੈ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸ ਦਿੰਦੇ ਆ, ਫਿਰ ਮੇਨ ਵਿਸ਼ਾ ਵੀ ਦੱਸਾਂਗੇ ਤੇ ਕਰਮ ਵੀ ਦੱਸਾਂਗੇ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੰਗਲਵਾਰ ਦੇ ਦਿਨ ਰਾਤ ਨੂੰ ਸੁਪਨੇ ਵਿੱਚ ਇੱਕ ਸੁਨਹਿਰੀ ਨਾਗ ਦਿਖਾਈ ਦਿੱਤਾ, ਪਰ ਉਹ ਗਾਇਬ ਹੋ ਗਿਆ, ਤਾਂ ਫਿਰ ਡੱਬ ਖੜੱਬਾ ਇੱਕ ਨਾਗ ਨਜ਼ਰ ਆਇਆ ਤੇ ਉਹ ਫਲੱਸ਼ ਵਿੱਚ ਚਲਾ ਗਿਆ। ਸੋ ਦੇਖੋ, ਇਹ ਸਭ ਸੰਕੇਤ ਤੋਂ ਤਾਂ ਇਹ ਸੰਕੇਤ ਮਿਲਦਾ ਹੈ ਕਿ ਜਾਂ ਤਾਂ ਜੇ ਘਰ ਵਿੱਚ ਦਰਬਾਰ ਹੈ, ਕਿਤੇ ਨਾਗਾਂ ਦਾ ਪਹਿਰਾ ਹੈ ਜਾਂ ਕੋਈ ਗਲਤੀ ਹੋਈ ਆ ਤੇ ਉਹ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ, ਕਿਉਂਕਿ ਜੋ ਫਲੱਸ਼ ਤੇ ਨਾਗ ਦਾ ਤੁਹਾਨੂੰ ਸੰਕੇਤ ਮਿਲਿਆ ਹੈ ਉਹ ਇੱਕ ਗੰਦਗੀ ਦਾ ਸੰਕੇਤ ਹੈ ਕਿ ਗੰਦਗੀ ਜੇਕਰ ਤੁਸੀਂ ਘਰ ਵਿੱਚ ਵੀ ਸੇਵਾ ਕਰਦੇ ਹੋ ਤਾਂ ਆਸ-ਪਾਸ ਗੰਦਗੀ ਨਹੀਂ ਹੋਣੀ ਚਾਹੀਦੀ, ਕਿਉਂਕਿ ਕਈ ਵਾਰ ਖਾਸ ਕਰਕੇ ਦੇਖਿਆ ਹੈ ਕਿ ਕਈ ਘਰ ਦੇ ਵਿੱਚ ਕੀ ਕਰਦੇ ਆ ਕਿ ਜਦੋਂ ਘਰ ਬਣਾਉਣ ਲੱਗਦੇ ਆ, ਫਲੱਸ਼ ਇਸ ਜਗ੍ਹਾ 'ਤੇ ਬਣਾ ਲੈਂਦੇ ਆ ਜਿੱਥੇ ਖਾਸ ਕਰਕੇ, ਕਿਉਂਕਿ ਇਹ ਧਰਤੀ ਦਾ ਰਾਜਾ ਜੋ ਨਾਗ ਹੈ ਉਹਦਾ ਪਹਿਰਾ ਫਿਰਕਾ ਜਿਸ ਜਗ੍ਹਾ 'ਤੇ ਹੁੰਦਾ ਹੈ, ਤੇ ਕਈ ਵਾਰੀ ਇਨਸਾਨ ਨੂੰ ਸਮਝ ਨਹੀਂ ਹੁੰਦੀ, ਪਤਾ ਨਹੀਂ ਹੁੰਦਾ ਤੇ ਇਨਸਾਨ ਉਹ ਗਲਤੀ ਕਰ ਬਹਿੰਦਾ ਹੈ ਉੱਥੇ, ਸੋ ਬਾਥਰੂਮ ਬਣਾ ਲੈਂਦੇ ਹੈ। ਸੋ ਇਸ ਤਰ੍ਹਾਂ ਦੀਆਂ ਗਲਤੀਆਂ ਵੀ ਇਨਸਾਨ ਨੂੰ ਕਈ ਵਾਰ ਮੁਸੀਬਤ ਵਿੱਚ ਪਾ ਦਿੰਦੀਆਂ ਆ। ਸੋ ਇਹਨਾਂ ਗੱਲਾਂ ਦਾ ਧਿਆਨ ਵੈਸੇ ਰੱਖਣਾ ਚਾਹੀਦਾ, ਜਦੋਂ ਵੀ ਕਿਤੇ ਨਵਾਂ ਘਰ ਬਣਾਓ ਪਹਿਲਾਂ ਸਾਧੂ ਸੰਤਾਂ ਦੇ ਨਾਲ ਬੈਠ ਕੇ ਸੋਚ ਵਿਚਾਰ ਕਰਨੀ ਚਾਹੀਦੀ ਆ। ਜਿੱਥੇ ਵੀ ਤੁਸੀਂ ਆਪਣੀ ਕੁੱਲ ਵਿੱਚ ਜਾਂਦੇ ਹੋ, ਜਿੱਥੇ ਵੀ ਤੁਹਾਡੀ ਲਗਨ ਲੱਗੀ ਹੋਈ ਆ, ਕਿਸੇ ਦਰਗਾਹ 'ਤੇ ਜਾਂਦੇ ਹੋ, ਤਾਂ ਪਹਿਲਾਂ ਪੀਰਾਂ ਫਕੀਰਾਂ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਆ, ਕਿਉਂਕਿ ਕਈ ਵਾਰ ਇਸ ਤਰ੍ਹਾਂ ਬਹੁਤ ਜਣਿਆਂ ਨਾਲ ਹੋਈ ਹੈ ਕਿ ਨਾਗਾਂ ਦਾ ਪਹਿਰਾ ਤਾਂ ਹਰ ਇੱਕ ਥਾਂ 'ਤੇ ਹੁੰਦਾ ਹੀ ਹੁੰਦਾ, ਪਰ ਕੋਈ ਖਾਸ ਹੀ ਜਗ੍ਹਾ ਹੁੰਦੀ ਹੈ ਜਿੱਥੇ ਖਾਸ ਕਰਕੇ ਉਹਨਾਂ ਦਾ ਪਹਿਰਾ ਹੁੰਦਾ ਹੈ। ਸੋ ਬਾਕੀ ਜੇਕਰ ਜਾਣੇ ਅਣਜਾਣੇ 'ਚ ਕੋਈ ਗਲਤੀ ਭੁੱਲ ਹੋਈ ਹੈ ਜਾਂ ਮਾਰ ਹੋਇਆ ਹੈ ਨਾਗ, ਤਾਂ ਤੁਸੀਂ ਇੱਕ ਕਰਮ ਜ਼ਰੂਰ ਕਰਨਾ। ਕੱਲ੍ਹ ਆਪਾਂ ਵੀਡੀਓ ਵਿੱਚ ਦੱਸਿਆ ਹੈ, ਉਸ ਵੀਡੀਓ ਨੂੰ ਸੁਣ ਲੈਣਾ। ਸੋ ਜੋ ਤੁਹਾਨੂੰ ਸੰਕੇਤ ਪਹਿਲਾਂ ਸੁਨਹਿਰੀ ਸੁਨਹਿਰੀ ਰੰਗ ਦੇ ਵਿੱਚ ਮਿਲਿਆ ਹੈ ਤੇ ਉਹ ਸੁਨਹਿਰੀ ਜੋ ਦਿਖਾਇਆ ਹੈ, ਸੁਨਹਿਰੀ ਇੱਕ ਸਾਈਂ ਲੋਕਾਂ ਦਾ ਸੰਕੇਤ ਹੁੰਦਾ ਹੈ। ਸੁਨਹਿਰੀ ਰੰਗ ਦੇ ਵਿੱਚ ਜੋ ਤੁਹਾਨੂੰ ਨਾਗ ਦਿਸਿਆ ਹੈ, ਤੇ ਉਹਨਾਂ ਨੇ ਇਹ ਵੀ ਦਿਖਾਇਆ ਹੈ ਕਿ ਘਰ ਵਿੱਚ ਆ, ਜਾਣੀ ਕਿ ਉਹ ਘਰ ਦੀ ਹੀ ਚੀਜ਼ ਆ, ਤੇ ਪਰ ਕਿਤੇ ਨਾ ਕਿਤੇ ਤੁਹਾਡੇ ਤੋਂ ਕੋਈ ਇਸ ਤਰ੍ਹਾਂ ਦੀ ਗਲਤੀ ਹੋਈ ਆ ਜਿਹਦੇ ਨਾਲ ਤੁਹਾਨੂੰ ਇਹ ਸਭ ਕੁਝ ਦਿਖਾਈ ਦੇ ਰਿਹਾ ਆ, ਤੇ ਆਪਣੀ ਗਲਤੀ ਨੂੰ ਬਖਸ਼ਾ ਹੀ ਲੈਣਾ ਚਾਹੀਦਾ ਆ। ਸੋ ਆਪਾਂ ਕੱਲ੍ਹ ਦੀ ਵੀਡੀਓ ਵਿੱਚ ਜੋ ਦੱਸਿਆ ਹੈ, ਉਹ ਵੀਡੀਓ ਨੂੰ ਤੁਸੀਂ ਸੁਣਨਾ। ਸੋ ਮਾਰਨ ਤੋਂ ਬਾਅਦ ਅੱਗ ਦਾ ਸੰਕੇਤ ਮਿਲਣਾ, ਸੋ ਉਹੀ ਜੇ ਕੋਈ ਗਲਤੀ ਹੋ ਜਾਵੇ ਇਨਸਾਨ ਤੋਂ ਤਾਂ ਇਸ ਤਰ੍ਹਾਂ ਦੇ ਹੀ ਸੁਪਨੇ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਹੈ। ਸੁਪਨੇ ਵੀ ਤੁਸੀਂ ਇਹ ਸੋਚੋ ਕਿ ਤੁਹਾਨੂੰ ਖੁਦ ਹੀ ਉਹ ਪਰਮਾਤਮਾ ਦਿਖਾ ਰਿਹਾ ਹੈ, ਪਰ ਸਮਾਂ ਰਹਿੰਦੇ ਹੀ ਆਪਣੀ ਗਲਤੀ ਦੀ ਮਾਫੀ ਮੰਗ ਲਓ। ਸੋ ਜਦੋਂ ਅਸੀਂ ਸਮਾਂ ਰਹਿੰਦੇ ਹੀ ਆਪਣੀਆਂ ਗਲਤੀਆਂ ਨੂੰ ਸੁਧਾਰ ਲੈਂਦੇ ਹਾਂ ਤਾਂ ਫਿਰ ਜ਼ਿੰਦਗੀ ਵਿੱਚ ਬਹੁਤੀ ਮੁਸੀਬਤ ਨਹੀਂ ਆਉਂਦੀ। ਸੋ ਜਦੋਂ ਅਸੀਂ ਇਹਨਾਂ ਨੂੰ ਇਗਨੋਰ ਕਰਦੇ ਹਾਂ, ਜਦੋਂ ਪਰਮਾਤਮਾ ਸਿੱਧਾ ਸਿੱਧਾ ਗੱਲ ਨੂੰ ਦਿਖਾਉਂਦਾ ਹੈ ਤਾਂ ਉਸ ਗੱਲ 'ਤੇ ਅਮਲ ਵੀ ਕਰਨਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਪੀਰਾਂ ਦੀ ਸੇਵਾ ਕਰਦੀ ਹਾਂ ਤੇ ਮੈਨੂੰ ਸੁਪਨੇ ਦੇ ਵਿੱਚ ਦਰਬਾਰ ਦਿਸਦਾ ਹੈ। ਸੋ ਬਹੁਤ ਵਧੀਆ ਗੱਲ ਹੈ ਕਿ ਸੁਪਨੇ ਵਿੱਚ ਦਰਬਾਰ ਦਿਸਣਾ ਜਾਂ ਸਰੂਪ ਦਿਸਣਾ ਪੀਰਾਂ ਫਕੀਰਾਂ ਦਾ, ਇਹ ਚੰਗਾ ਹੀ ਸੰਕੇਤ ਹੁੰਦਾ ਹੈ। ਸੋ ਬਾਕੀ ਇੱਥੇ ਗਲਤ ਸੁਪਨੇ ਦੀ ਗੱਲ ਰਹੀ ਤੇ ਉੱਥੇ ਵੀ ਕਦੇ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਜਿੱਦਾਂ ਜਿੱਦਾਂ ਅਸੀਂ ਸੇਵਾ ਕਰਦੇ ਜਾਂਦੇ ਹਾਂ, ਇਹ ਗਲਤ ਵਿਚਾਰਾਂ ਦਿਮਾਗ ਵਿੱਚ ਆਉਣੀਆਂ ਸ਼ੁਰੂ ਹੁੰਦੀਆਂ ਆ ਤੇ ਸਮਝ ਲੈਣਾ ਕਿ ਇਹ ਸਭ ਕਚਰਾ ਜਿਹੜਾ ਦਿਮਾਗ 'ਚੋਂ ਨਿਕਲਣਾ ਸ਼ੁਰੂ ਹੋ ਗਿਆ ਹੈ। ਸੋ ਬਾਕੀ ਪਰਮਾਤਮਾ ਦਾ ਨਾਮ ਸਿਮਰਿਆ ਕਰੋ, ਅਰਦਾਸ ਬੇਨਤੀ ਉਹਨਾਂ ਅੱਗੇ ਬੈਠ ਕੇ ਜ਼ਰੂਰ ਕਰਿਆ ਕਰੋ ਕਿ ਇਸ ਤਰ੍ਹਾਂ ਦੀਆਂ ਵਿਚਾਰਾਂ ਜਿਹੜੀਆਂ ਉਹ ਨਾ ਆਉਣ। ਤੇ ਦੂਸਰੀ ਗੱਲ ਕਿ ਜੇਕਰ ਦਰਬਾਰ ਵਿੱਚ ਜਲ ਰੱਖਦੇ ਹੋ ਤਾਂ ਉਹ ਜਲ ਤੁਸੀਂ ਪੀ ਸਕਦੇ ਆ ਆਪਣੇ ਮਾਲਕ ਦਾ ਨਾਮ ਲੈ ਕੇ, ਅਰਦਾਸ ਬੇਨਤੀ ਕਰਕੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇਹ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਅੰਮ੍ਰਿਤਸਰ ਤੋਂ ਆ, ਮੇਰਾ ਨਾਮ ਨਵਜੋਤ ਕੌਰ ਹੈ। ਸੋ ਅਸੀਂ 3 ਵਾਰ ਮੈਸੇਜ ਕੀਤਾ, ਸਾਡੇ ਮੈਸੇਜ ਦਾ ਜਵਾਬ ਨਹੀਂ ਦਿੱਤਾ। ਸੋ ਦੇਖੋ, ਸਾਨੂੰ ਜਿੱਥੇ ਤੱਕ ਯਾਦ ਹੈ ਤੁਹਾਡੇ ਨਾਮ ਤੋਂ ਕਮੈਂਟ ਯਾਦ ਆ ਗਿਆ। ਅਸੀਂ ਇੱਕ ਵੀਡੀਓ ਵਿੱਚ ਤੁਹਾਡੇ ਮੈਸੇਜ ਦਾ ਜਵਾਬ ਦਿੱਤਾ ਸੀ, ਇੱਕ ਵਾਰ ਫਿਰ ਉਸ ਤੋਂ ਬਾਅਦ ਤੁਹਾਡੇ ਮੈਸੇਜ ਦਾ ਜਵਾਬ ਦਿੱਤਾ ਸੀ। ਤੁਸੀਂ ਵੀਡੀਓ ਸ਼ਾਇਦ ਰੋਜ਼ ਸੁਣਦੇ ਨਹੀਂ, ਸੋ ਰੋਜ਼ ਵੀਡੀਓ ਸੁਣੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡੇ ਕਮੈਂਟ ਦਾ ਜਵਾਬ ਦਿੱਤਾ ਗਿਆ ਹੈ। ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਤੁਸੀਂ ਸਾਡੇ ਮੈਸੇਜ ਦਾ ਜਾਣੀ ਕਮੈਂਟ ਦਾ ਕੋਈ ਵੀ ਜਵਾਬ ਕਿਉਂ ਨਹੀਂ ਦਿੰਦੇ? ਸੋ ਦੇਖੋ, ਜਦੋਂ ਵੀ ਤੁਸੀਂ ਕਮੈਂਟ ਕਰਦੇ ਹੋ ਨਾਲ ਆਪਣਾ ਨਾਮ ਜ਼ਰੂਰ ਲਿਖਿਆ ਕਰੋ, ਕਿਉਂਕਿ ਨਾਮ ਦੇ ਹਿਸਾਬ ਨਾਲ ਹੀ ਦੱਸਾਂਗੇ ਤੇ ਤੁਹਾਨੂੰ ਕੋਈ ਪਤਾ ਚੱਲ ਜਾਵੇਗਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਨੇ ਆ ਜੀ। ਇਹ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਆਪਣੇ ਬੱਚਿਆਂ ਲਈ ਅਰਦਾਸ ਬੇਨਤੀ ਪਾਠ ਕਰ ਸਕਦੇ ਹਾਂ, ਵਿਦੇਸ਼ ਵਿੱਚ ਨੇ ਬੱਚੇ। ਸੋ ਦੇਖੋ, ਅਰਦਾਸ ਬੇਨਤੀ ਤਾਂ ਹਰ ਇੱਕ ਨੂੰ ਹੱਕ ਹੈ ਕਰਨ ਦਾ। ਸੋ ਬਾਕੀ ਕੀ ਸੇਵਾ ਕਰਨੀ ਤਾਂ ਹਰ ਇੱਕ ਨੂੰ ਚਾਹੀਦੀ ਆ ਆਪਣੇ ਬੱਚਿਆਂ ਲਈ। ਜੇਕਰ ਤੁਸੀਂ ਕਰਨੀ ਚਾਹੁੰਦੇ ਹੋ ਤਾਂ ਵਧੀਆ ਗੱਲ ਆ। ਆਪਣੇ ਬੱਚਿਆਂ ਲਈ ਹਰ ਕੋਈ ਕੋਈ ਨਾ ਕੋਈ ਕਰਮ ਚੰਗਾ ਕਰਦਾ ਹੈ, ਆਪਾਂ ਕਰਮ ਵੀ ਦੱਸਦੇ ਰਹੀਦੇ ਆ। ਸੋ ਜੇਕਰ ਹੋ ਸਕੇ ਤਾਂ ਕਰਮ ਵੀ ਚੰਗਾ ਜ਼ਰੂਰ ਨਾਲ ਦੀ ਨਾਲ ਕਰਿਆ ਕਰੋ ਤੇ ਬੱਚਿਆਂ ਨੂੰ ਵੀ ਕਿਹਾ ਕਰੋ ਕਿ ਖੁਦ ਵੀ ਜੇਕਰ ਗੁਰੂ ਧਾਰਨਾ ਨਹੀਂ ਕੀਤੀ ਹੋਈ ਤਾਂ ਜਪਜੀ ਸਾਹਿਬ ਦਾ ਹੀ ਪਾਠ ਕਰ ਲਿਆ ਕਰੋ, ਬਹੁਤ ਹੀ ਲਾਭ ਮਿਲੇਗਾ ਇਹਦੇ ਨਾਲ ਵੀ, ਪਰੇਸ਼ਾਨੀਆਂ ਦੇ ਹੱਲ ਬਹੁਤ ਜਲਦ ਹੋ ਜਾਂਦੇ ਆ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਾਂ ਕਰਮ ਦੱਸ ਦਿੰਦੇ ਹਾਂ ਜੀ। ਕੱਲ੍ਹ ਜੇਠਾ ਐਤਵਾਰ ਹੈ, ਜਿਹੜੇ ਵੀ ਰੋਟ ਪ੍ਰਸ਼ਾਦ ਦਾ ਭੋਗ ਕਦੇ ਦਰਬਾਰ ਉੱਤੇ ਲਗਾਉਂਦੇ ਆ ਤਾਂ ਉਹ ਜੀ ਕੋਸ਼ਿਸ਼ ਕਰਨੀ ਕਿ ਕੱਲ੍ਹ ਦੇ ਦਿਨ ਆਲਸ ਨਾ ਕਰਨਾ, ਕਿਉਂਕਿ ਹਰ ਹਫਤੇ ਜੇਕਰ ਕਰਮ ਨਹੀਂ ਹੁੰਦਾ ਤਾਂ ਕਹਿਣਾ ਜੇਠੇ ਐਤਵਾਰ ਨੂੰ ਕਰ ਦਿੰਦੇ ਆ, ਪਰ ਜੇਠਾ ਐਤਵਾਰ ਵੀ ਕਈ ਰੂਹਾਂ ਛੱਡ ਦਿੰਦੀਆਂ ਹੈ। ਸੋ ਕੱਲ੍ਹ ਕੋਸ਼ਿਸ਼ ਕਰਨੀ ਜੀ, ਕਿਉਂਕਿ ਸੇਵਾ ਕੱਲ੍ਹ ਦੀ ਜੋ ਹੈ ਬਹੁਤ ਹੀ ਉੱਤਮ ਸੇਵਾ ਹੈ। ਜੇਕਰ ਮਨ ਚਿੱਤ ਲਗਾ ਕੇ ਅਰਦਾਸਾਂ ਬੇਨਤੀਆਂ ਕਰੋਗੇ, ਸੇਵਾ ਕਰੋਗੇ, ਤਾਂ ਵਿਗੜੇ ਕੰਮ ਵੀ ਅਰਦਾਸਾਂ ਬੇਨਤੀਆਂ ਨਾਲ, ਸੇਵਾ ਦੇ ਨਾਲ ਹੀ ਅਸੀਂ ਬਣਾ ਸਕਦੇ ਹਾਂ। ਸੋ ਕੱਲ੍ਹ ਜਿਹੜੇ ਵੀ ਸਾਈਂ ਲੋਕਾਂ ਦੀ ਸੇਵਾ ਕਰਦੇ ਆ, ਰੋਟ ਪ੍ਰਸ਼ਾਦ ਦਾ ਭੋਗ ਜ਼ਰੂਰ ਲਗਾਉਣਾ। ਜਦੋਂ ਵੀ ਰੋਟ ਬਣਾਉਂਦੇ ਹੋ, ਥੋੜ੍ਹਾ ਜਿਹਾ ਨਾਲ ਕੜਾਹ ਪ੍ਰਸ਼ਾਦ ਜ਼ਰੂਰ ਬਣਾਇਆ ਕਰੋ, ਕਿਉਂਕਿ ਸਾਈਂ ਲੋਕਾਂ ਦੇ ਨਾਲ ਜਾਂ ਪੀਰਾਂ ਦੇ ਨਾਲ ਮਾਈ ਜ਼ਰੂਰ ਚੱਲਦੀ ਹੈ। ਸੋ ਇਸ ਕਰਕੇ ਰੋਟ ਪ੍ਰਸ਼ਾਦ ਦੇ ਨਾਲ ਕੜਾਹ ਪ੍ਰਸ਼ਾਦ ਥੋੜ੍ਹਾ ਜਿਹਾ ਜ਼ਰੂਰ ਤਿਆਰ ਕਰਨਾ, ਕੱਚੀ ਲੱਸੀ ਦਾ ਛਿੱਟਾ ਦੇਣਾ, ਭੋਗ ਲਗਾਉਣਾ, ਅਰਦਾਸ ਬੇਨਤੀ ਜ਼ਰੂਰ ਕਰਨੀ ਜੀ। ਜਿਹੜੇ ਵੀ ਸਾਈਂ ਲੋਕਾਂ ਦੀ ਸੇਵਾ ਕਰਦੇ ਆ, ਨਾਲ ਥੋੜ੍ਹਾ ਦਲੀਆ ਵੀ ਜ਼ਰੂਰ ਬਣਾਉਣਾ। ਅਤੇ ਹੁਣ ਆਪਾਂ ਇੱਥੇ ਦੱਸਾਂਗੇ ਜੀ ਕਿ ਸੇਵਾ ਕਿਹੜੀ ਕਿਹੜੀ ਕਰਨੀ ਆ ਅਤੇ ਬਹੁਤ ਹੀ ਜ਼ਰੂਰੀ ਆ। ਜੇਕਰ ਤੁਸੀਂ ਕਿਤੇ ਵੀ ਕੱਲ੍ਹ ਮੇਲੇ 'ਤੇ ਜਾਣੀ ਦਰਗਾਹ 'ਤੇ ਜੋ ਲੰਗਰ ਭੰਡਾਰੇ ਹੋ ਰਹੇ ਆ ਜਾ ਰਹੇ ਹੋ, ਤਾਂ ਉੱਥੇ ਜਾ ਕੇ ਸੇਵਾ ਕਰਨ ਦੀ ਕੋਸ਼ਿਸ਼ ਕਰਨੀ। ਇੱਧਰ ਉੱਧਰ ਮਨ ਕਦੇ ਨਾ ਭਟਕਾਇਆ ਕਰੋ। ਜਦੋਂ ਚੰਗੇ ਥਾਂ 'ਤੇ ਜਾਂਦੇ ਹੋ, ਜੇਕਰ ਮਾਲਕ ਤੋਂ ਕੁਛ ਲੈਣਾ ਹੈ ਤਾਂ ਨੀਵੇਂ ਰਹਿ ਕੇ ਹੀ ਜਾਣਾ ਚਾਹੀਦਾ ਆ। ਸੋ ਕਹਿੰਦੇ ਕਿ ਮਨ ਨੀਵਾਂ ਮੱਤ ਉੱਚੀ ਰੱਖਣੀ ਚਾਹੀਦੀ ਆ, ਦੇਖਣੀ ਪਰਖਣੀ ਤੁਹਾਡੀ ਸਹੀ ਹੋਣੀ ਚਾਹੀਦੀ ਹੈ ਜੇਕਰ ਮਾਲਕ ਤੋਂ ਕੁਛ ਪਾਉਣਾ ਹੈ। ਕੋਸ਼ਿਸ਼ ਕਰਿਆ ਕਰੋ ਕਿ ਅਸੀਂ ਚੰਗੇ ਥਾਂ 'ਤੇ ਚੱਲੇ ਹਾਂ, ਗੁਰੂਆਂ ਪੀਰਾਂ ਦੇ ਚੱਲੇ ਹਾਂ, ਉੱਥੇ ਜਾ ਕੇ ਕੋਈ ਵੀ ਗਲਤੀ ਨਹੀਂ ਕਰਨੀ, ਮਾੜੀ ਮੈਲ ਅੱਖ ਵਿੱਚ ਨਹੀਂ ਰੱਖਣੀ। ਸੋ ਜਦੋਂ ਅਸੀਂ ਦੇਖਣੀ ਆਪਣੀ ਗਲਤ ਰੱਖਦੇ ਹਾਂ ਤਾਂ ਫਿਰ ਮਾਲਕ ਦੀ ਕਿਰਪਾ ਨਹੀਂ ਹੁੰਦੀ। ਸੋ ਦੇਖਣੀ ਪਰਖਣੀ ਤੁਹਾਡੀ ਸਹੀ ਹੋਣੀ ਚਾਹੀਦੀ ਆ। ਅਤੇ ਜਦੋਂ ਅਸੀਂ ਵਿਆਹ ਸ਼ਾਦੀਆਂ 'ਤੇ, ਪਾਰਟੀਆਂ 'ਤੇ ਜਾਂਦੇ ਹਾਂ, ਸਭ ਕੁਛ ਹੀ ਕਰਦੇ ਹਾਂ, ਉੱਥੇ ਇੰਜੋਏ ਕਰ ਲੈਂਦੇ ਹਾਂ, ਪਰ ਜਿੱਥੇ ਧਾਰਮਿਕ ਥਾਂ ਹੈ ਉੱਥੇ ਜਦੋਂ ਵੀ ਜਾਣਾ ਹੈ, ਉੱਥੇ ਨੀਵੇਂ ਹੋ ਕੇ ਹੀ ਜਾਣਾ ਪੈਂਦਾ। ਜਿਹੜੇ ਨੀਵੇਂ ਹੋ ਕੇ ਜਾਂਦੇ ਉਹਨਾਂ ਦੀਆਂ ਹੀ ਝੋਲੀਆਂ ਖੁਸ਼ੀਆਂ ਨਾਲ ਭਰਦੀਆਂ ਹੈ। ਅਤੇ ਉੱਥੇ ਜਾ ਕੇ ਕਦੇ ਵੀ ਇਹ ਨਹੀਂ ਦੇਖਣਾ ਕਿ ਅਸੀਂ ਟੌਰ ਕੱਢ ਕੇ ਆਏ ਹੋਏ ਹਾਂ, ਤਿਆਰ ਸ਼ਿਆਰ ਹੋ ਕੇ ਆਏ ਹਾਂ ਅਤੇ ਅਸੀਂ ਇਸ ਤਰ੍ਹਾਂ ਨਾਲ ਮੇਲਾ ਹੀ ਦੇਖਣਾ ਹੈ, ਮੇਲਾ ਹੀ ਦੇਖਣਾ, ਪਰ ਨਹੀਂ, ਉਸ ਮੇਲੇ ਦੇ ਵਿੱਚੋਂ ਕੁਛ ਖੱਟਣ ਦੀ ਕੋਸ਼ਿਸ਼ ਕਰਨੀ ਆ। ਜੇਕਰ ਕਿਤੇ ਮੇਲਾ ਦੇਖਣ ਗਏ ਹੋ, ਉੱਥੇ ਵੱਧ ਚੜ੍ਹ ਕੇ ਸੇਵਾ ਕਰਨ ਦੀ ਕੋਸ਼ਿਸ਼ ਕਰੋ। ਸੇਵਾ ਬਹੁਤ ਸਾਰੀ ਡੇਰਿਆਂ ਦੇ ਵਿੱਚ ਹੁੰਦੀ ਹੈ। ਸੋ ਜਿੰਨੀ ਸੇਵਾ ਕਰੋਗੇ, ਸੇਵਾ ਦੇ ਨਾਲ ਹੀ ਜ਼ਿੰਦਗੀ ਵਿੱਚ ਜੋ ਦੁੱਖ ਤਕਲੀਫਾਂ ਆ ਉਹ ਦੂਰ ਹੁੰਦੇ ਆ। ਸੋ ਸੇਵਾ ਕੀ ਜ਼ਰੂਰੀ ਕਰਨੀ ਹੈ? ਜੇਠਾ ਵੀਰਵਾਰ ਆ ਰਿਹਾ ਹੈ ਅਤੇ ਜੇਠਾ ਹੀ ਐਤਵਾਰ ਹੈ। ਵੈਸੇ ਹਰ ਦਿਨ ਹੀ ਮੇਲੇ ਕਰਵਾਏ ਜਾਣੇ ਆ, ਅਤੇ ਤੁਸੀਂ ਉੱਥੇ ਜਾ ਕੇ ਕੋਸ਼ਿਸ਼ ਕਰਨੀ, ਜੇ ਝਾੜੂ ਦੀ ਸੇਵਾ ਮਿਲਦੀ ਹੈ ਤਾਂ ਝਾੜੂ ਦੀ ਸੇਵਾ ਬਹੁਤ ਹੀ ਉੱਤਮ ਹੈ। ਅਤੇ ਜੇਕਰ ਝਾੜੂ ਦੀ ਨਹੀਂ ਸੇਵਾ ਮਿਲ ਰਹੀ, ਸੰਗਤ ਵੀ ਜ਼ਿਆਦਾ ਹੁੰਦੀ ਹੈ, ਤਾਂ ਬਰਤਨਾਂ ਦੀ ਸੇਵਾ ਤਾਂ ਜ਼ਰੂਰ ਕਰਨੀ, ਜਾਣੀ ਕਿ ਭਾਂਡਿਆਂ ਦੀ ਸੇਵਾ ਜ਼ਰੂਰ ਕਰਨ ਦੀ ਕੋਸ਼ਿਸ਼ ਕਰਨੀ, ਕਿਉਂਕਿ ਭਾਂਡਿਆਂ ਦੀ ਜੋ ਸੇਵਾ ਹੈ ਉਹ ਬਹੁਤ ਹੀ ਵੱਡੀ ਸੇਵਾ ਹੈ। ਸੋ ਜਿਹੜੇ ਜਾ ਕੇ ਦਰਗਾਹਾਂ 'ਤੇ, ਡੇਰਿਆਂ 'ਤੇ ਬਰਤਨਾਂ ਦੀ ਸੇਵਾ ਕਰਦੇ ਆ, ਭਾਂਡੇ ਮਾਂਜਦੇ ਆ, ਸੋ ਜੋ ਜੂਠ ਤੁਸੀਂ ਧੋਵੋਗੇ, ਉੱਦਾਂ ਉੱਦਾਂ ਤੁਹਾਡੇ ਜੋ ਮਨ ਦੀ ਮੈਲ ਹੈ ਉਤਰਦੀ ਜਾਵੇਗੀ, ਪਰਮਾਤਮਾ ਦੀ ਕਿਰਪਾ ਹੁੰਦੀ ਜਾਵੇਗੀ। ਸੋ ਜੋੜੇ ਝਾੜਨੇ, ਇਹ ਵੀ ਬਹੁਤ ਵੱਡੀ ਸੇਵਾ ਹੈ। ਝਾੜੂ ਦੀ ਸੇਵਾ ਅਤੇ ਭਾਂਡਿਆਂ ਦੀ ਸੇਵਾ ਇਹ ਕਿਵੇਂ ਜ਼ਿੰਦਗੀ ਨੂੰ ਬਦਲ ਦਿੰਦੀਆਂ ਹੈ, ਕਿਉਂਕਿ ਜਦੋਂ ਅਸੀਂ ਝਾੜੂ ਫੇਰਦੇ ਹਾਂ ਤਾਂ ਉਹਦੇ ਨਾਲ ਜੋ ਕਚਰਾ ਹੈ ਅਸੀਂ ਸਾਫ਼ ਕਰਦੇ ਹਾਂ। ਧਾਰਮਿਕ ਥਾਂ 'ਤੇ ਜਾ ਕੇ ਸੇਵਾ ਝਾੜੂ ਦੀ ਕਰਦੇ ਹਾਂ ਤਾਂ ਮਨ ਦਾ ਕਚਰਾ ਜਿਹੜਾ ਉਤਰ ਜਾਂਦਾ ਹੈ ਅਤੇ ਜੋ ਝੂਠ ਹੈ ਉਹ ਸਮਝ ਲਓ ਕਿ ਝੂਠ, ਜੋ ਅਸੀਂ ਝੂਠ ਤੂਫਾਨ ਜ਼ਿੰਦਗੀ ਮਜਬੂਰੀ ਦੀ ਵਜ੍ਹਾ ਨਾਲ ਬੋਲਿਆ ਹੈ ਜਾਂ ਫਿਰ ਕੋਈ ਸਮਝ ਹੀ ਨਹੀਂ ਸੀ, ਮਾੜੇ ਤੋਂ ਮਾੜਾ ਕਰਮ ਕਰਦੇ ਗਏ।
ਕਿਸੇ
ਜੇਕਰ ਤੁਸੀਂ ਉੱਥੇ ਭਾਂਡਿਆਂ ਦੀ ਸੇਵਾ ਕਰ ਲੈਂਦੇ ਹੋ, ਜੂਠ ਸਾਫ਼ ਕਰਦੇ ਹੋ ਕਿਸੇ ਦੀ, ਤਾਂ ਫਿਰ ਉਹ ਮਾਲਕ ਤੁਹਾਡੇ ਕੀਤੇ ਹੋਏ ਮਾੜੇ ਕਰਮਾਂ ਨੂੰ ਮਾਫ ਕਰ ਦਿੰਦਾ ਹੈ। ਸੋ ਝਾੜੂ ਦੀ ਸੇਵਾ ਜਦੋਂ ਵੀ ਮਿਲੇ ਕਿਤੇ ਜਾ ਕੇ, ਉਹ ਛੱਡਣੀ ਨਹੀਂ ਚਾਹੀਦੀ ਤੇ ਦੂਸਰੀ ਬਰਤਨਾਂ ਦੀ ਸੇਵਾ ਕਦੇ ਨਾ।